ਗੋਪਿੰਦ ਬੀ ਸ਼ਬਦ ਆਸ਼ਰੂਏ ਖੇਮਾ ਮੇ ਜਾਕਰ ਦੇਖਾ ਤੋ ਵਹਾਂ ਬੈਠੇ ਹੈ ਗਰਦਨ ਕੋ ਚੁਗਾ ਕਰ ਕਹਿੰਦੇ ਨਾ ਜਦੋਂ ਸਾਰੇ ਸਿੰਘ ਦੇਖ ਲੈ ਕਿ ਟਿਕ ਗਏ ਨੇ ਆਰਾਮ ਕਰਦੇ ਨੇ ਕਹਿੰਦੇ ਪਾਦਸ਼ਾਹ ਵੀ ਥੋੜਾ ਜਿਹਾ ਚਿਰ ਆਪਣੀ ਆਸਰ ਦੇ ਚਲੇ ਗਏ ਸ਼ਬਦ ਆਸ਼ ਕਹਿੰਦੇ ਆ ਰਾਤ ਨੂੰ ਆਰਾਮ ਕਰਨ ਦਾ ਭਾਵ ਹੈ ਖੇਮਾ ਮੇ ਜਾਕਰ ਖੇਮਾ ਹੁੰਦਾ ਜਿਹੜਾ ਕੰਬੂ ਕਨਾਤ ਪਾਦਸ਼ਾਹਾਂ ਲਈ ਜਾਲੂ ਸਪੈਸ਼ਲ ਉਹਨੂੰ ਖੇਮਾ ਕਹਿੰਦੇ ਕਹਿੰਦੇ ਪਾਦਸ਼ਾਹ ਵੀ ਕੁਝ ਆਪਣੇ ਖੇਮੇ 'ਚ ਜਾ ਕੇ ਤਾਨਦ ਗੁਰੂ ਗ੍ਰੰਥ ਸਾਹਿਬ 'ਚ ਹੁੰਦਾ ਸਤਗੁਰ ਖੇਮਾ ਤਾਣਿਆ ਜੁਗ ਜੂਤ ਸਮਾਣ ਅਨਪਹੁ ਨੇ ਜਾਂ ਨਾਮ ਟੇਕ ਜਿਤ ਭਗਤਾਂ ਆਧਾਰ ਉਹ ਖੇਮੇ 'ਚ ਜਾ ਕੇ ਸਿੰਘਾਂ ਨੇ ਜਿਹੜਾ ਚਾਦਰਾਂ ਕਮਰ ਕੱਸੇ ਲਾ ਕੇ ਬਾਦਸ਼ਾਹੀ ਤਿਆਰ ਕਰਿਆ ਸੀ ਪਾਦਸ਼ਾਹ ਵੀ 10 ਮਿੰਟ ਉਹਦੇ 'ਚ ਬਹਿ ਗਏ ਤਾਂ ਦੇਖਾ ਕੋ ਮहां ਬੈਠੇ ਹਾਂ ਗਰਦਨ ਕੋ ਝੁਕਾ ਕੇ ਤੇ ਜਿਹੜੇ ਪਾਦਸ਼ਾਹ ਦੇ ਧੌਰੇ ਨੇ ਉਹ ਸੌਂਦੇ ਥੋੜੀ ਆ ਉਹਨਾਂ ਦੀ ਨਿਗਾਹ ਪਾਦਸ਼ਾਹ ਤੇ ਕਿ ਕੀ ਕਰ ਰਹੇ ਹੋ ਨਹੀਂ ਕਿੱਥੇ ਨੇ ਕਹਿੰਦੇ ਮਗਰੇ ਹੀ ਆ ਕੇ ਦੇਖਿਆ ਲੇਟੇ ਨਹੀਂ ਪਾਦਸ਼ਾਹ ਗਰਦਨ ਕੋ ਝੁਕਾ ਕੇ ਆਪਣੀ ਆਤਮਾ ਦੇ ਚਿੰਤਨ ਤੇ ਅਕਾਲ ਪੁਰਖ ਦੇ ਸ਼ੁਕਰ ਚ ਜੁੜੇ ਬੈਠੇ ਆ ਵਾਹਿਗੁਰੂ ਵਾਹਿ ਨੇੜੇ ਹੋ ਕੇ ਸੁਣਨਾ ਪਾਤਸ਼ਾਹ ਦੇ ਮੂੰਹ ਤੋਂ ਵਾਹਿਗੁਰੂ ਵਾਹਿਗੁਰੂ ਤੂੰ ਹੀ ਤੂੰ ਹੀ ਤੂੰ ਹੀ ਤਕਾਲ ਉਸਤਤ ਬੜਦੇ ਹੋਣਗੇ ਉਹਦੇ 'ਚ ਤੂੰ ਹੀ ਤੂੰ ਹੀ ਆਉਂਦਾ ਜਲੇ ਹਰੀ ਥਲੇ ਹਰੀ ਉਰੇ ਹਰੀ ਬਨੇ ਹਰੀ ਜਲਸ ਤੂੰ ਹੀ ਥਲਸ ਤੂੰ ਹੀ ਨਦਸ ਤੂੰ ਹੀ ਨਦਸ ਤੂੰ ਹੀ ਬਿਰਛਸ ਤੂੰ ਹੀ ਪਤਾਸ ਤੂੰ ਹੀ ਚਿਤਸ ਤੂੰ ਹੀ ਉਰਦਸ ਤੂੰ ਹੀ ਪਰ ਕਹਿੰਦੇ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਉੱਥੇ ਤੂੰ ਹੀ ਰਹਿ ਜਾਂਦਾ ਕਹਿੰਦਾ ਜਦੋਂ ਮੈਂ ਮਿਲਦੀ ਆ ਫਿਰ ਅਗਲੇ ਪਾਸੇ ਤੂੰ ਦੱਸਦਾ ਇਸ ਕਰਕੇ ਜਦੋਂ ਸਿੰਘਾਂ ਨੇ ਹਾਲੇ ਦੇਖਿਆ ਪਾਤਸ਼ਾਹ ਸਿਮਰਨ ਕਰਦਾ ਹੈ ਜਦ ਡੇਢ ਘੜੀ ਰਾਤ ਗਈ ਜਿਗਰੇ ਖੁਦਾ ਮੇ ਖੇਮੇ ਸੇ ਨਿਕਲ ਆ ਗਏ ਸਰਕਾਰ ਹਵਾ ਮੇ ਜਦੋਂ ਡੇਢ ਘੜੀ ਰਾਤ ਲੰਘੀ ਨਾ ਨਿਤਨੇਮ ਦਾ ਟਾਈਮ ਹੋ ਗਿਆ 12 1 ਵਜੇ ਦਾ ਕਹਿੰਦੇ ਜਦ ਡੇਢ ਘੜੀ ਰਾਤ ਗਈ ਜਿਗਰੇ ਖੁਦਾ ਮੇ ਸੁਧਿਆ ਨਹੀਂ ਗੁਜ਼ਰੀ ਖੁਦਾ ਦਾ ਜ਼ਿਕਰ ਕਰਦੇ ਆ ਆਪਣੇ ਪੰਥ ਦਾ ਫਿਕਰ ਕਰਦੇ ਆ ਪਰਮੇਸ਼ਰ ਦੀ ਬੰਦਗੀ ਕਰਦੇ ਆ ਡੇਢ ਘੜੀ ਬਾਦਸ਼ਾਹ ਬੈਠੇ ਨੇ ਆਸਣ ਤੇ ਖੁਦਾ ਦਾ ਜ਼ਿਕਰ ਕਰਦੇ ਆ ਦੀ ਗੁਜ਼ਰਗੇ ਖੇਮੇ ਸੇ ਨਿਕਲ ਆ ਗਏ ਸਰਕਾਰ ਹਵਾ ਮੇ ਫਿਰ ਬਾਦਸ਼ਾਹ ਆਸਣ ਤੋਂ ਉੱਠ ਖੜੇ ਐਨ 12 ਵਜੇ ਜਦੋਂ ਕਿੰਨੇ ਸੂਇਆਂ ਹੱਥਾਂ ਨੂੰ ਜਾ ਕੇ ਮੱਥਾ ਟੇਕਦੀਆਂ ਨਹੀਂ ਨਾ ਬਾਦਸ਼ਾਹ ਸਾਹਦਾਰ ਹੋ ਗਏ ਖੇਮੇ ਸੇ ਨਿਕਲੇ ਆ ਗਏ ਸਰਕਾਰ ਹਵਾ 'ਚ ਹਵਾ ਬਾਹਰ ਉਪਰਲੀ ਮੰਜ਼ਿਲ ਨੀਲੇ ਆਸਮਾਨ ਦੇ ਥੱਲੇ ਘੁੰਮ ਰਿਹਾ ਬਾਦਸ਼ਾਹ ਕਦਮੋਂ ਸੇ ਤਹਿਲਦੇ ਥੇ ਮਗਰ ਦਿਲ ਥਾ ਦੁਆ 'ਚ ਬੋਲੇ ਐ ਖੁਦਾਬੰਦ ਖੁਸ਼ ਹੂੰ ਤੇਰੀ ਰਜ਼ਾ 'ਚ ਕਦਮੋਂ ਸੇ ਤਹਿਲਦੇ ਥੇ ਹੌਲੀ ਹੌਲੀ ਘੁੰਮ ਰਹੇ ਸੀ ਛੱਤ ਦੇ ਉੱਤੇ ਹੀ ਕਦਮੋਂ ਸੇ ਤਹਿਲਦੇ ਥੇ ਮਗਰ ਦਿਲ ਥਾ ਦੁਆ 'ਚ ਤੇ ਦਿਲ 'ਚ ਗਾਲਾਂ ਨਹੀਂ ਕੱਢਦਾ ਇੱਕਦਾਂ ਵੀ ਹੌਣ ਦੋ ਕਰਾਂਗੇ ਗੱਲ ਨਹੀਂ ਕਹਿੰਦੇ ਜਦੋਂ ਟਾਈਮ ਆਇਆ ਉਹਦੀ ਦੱਸਾਂਗੇ ਜਿਕਰ ਗੱਲ ਰਹੇ ਨੇ ਫਰਜ਼ਾ ਦੇ ਦਿਲ تھا ਗਵਾਹ ਮੈਂ ਤੇ ਦਿਲ ਭਿੱਜਿਆ ਹੋਇਆ ਮੂਲ ਮੰਤਰ ਗੁਰ ਮੰਤਰ ਚ ਘੁੰਮ ਰਹੀ ਐ ਘੜੀ ਦੀ ਛੱਤ ਦੇ ਉੱਪਰਲੇ ਪਾਸੇ ਨੀਲੇ ਆਕਾਸ਼ ਦੇ ਥੱਲੇ ਬੋਲੇ ਐ ਖੁਦਾਵੰਦ ਕਹਿੰਦੇ ਹੇ ਬਾਲ ਗੁਰਖ ਖੁਸ਼ ਹਾਂ ਤੇਰੀ ਰਜ਼ਾ ਮੈਂ ਤੂੰ ਜੋ ਵੀ ਮੇਰੇ ਨਾਲ ਵਰਤਾ ਰਿਹਾ ਨਾ ਮੈਨੂੰ ਉਹ ਮਿੱਠਾ ਮਿੱਠਾ ਲੱਗਦਾ ਮੇਰੀ ਜ਼ਿੰਦਗੀ ਮੇਰੇ ਜੀਵਨ ਨਾਲ ਤੂੰ ਜੋ ਵੀ ਕਰ ਰਿਹਾ ਮੇਰੇ ਲਈ ਭਲਾ ਹੈ ਮੇਰਾ ਉਹਦੇ ਵਿੱਚ ਹੀ ਗਲਿਆ ਹੈ ਮੈਂ ਤੇਰੀ ਰਜ਼ਾ ਤੋਂ ਖੁਸ਼ ਹਾਂ ਕਰਤਾਰ ਸੇ ਕਹਤੇ ਥੇ ਗੋਇਆ ਰੂਪ ਰੂ ਹੋ ਕਰ ਕਲ ਜਾਹੂਗਾ ਚਮਕਾਰ ਸੇ ਮੈਂ ਸੁਰਖ ਰੂ ਹੋ ਕਰ ਆਪਣੇ ਕਾਲ ਪੁਰਖ ਨੂੰ ਕਹਿ ਰਹੇ ਨੇ ਕਹਿੰਦੇ ਗੋਇਆ ਗੋਇਆ ਹੁੰਦਾ ਜਿਵੇਂ ਕਿ ਪਰਮੇਸ਼ਰ ਨੂੰ ਅਰਦਾਸ ਕਰਦੇ ਆ ਕਹਿ ਰਹੇ ਨੇ ਰੂਬਰੂ ਹੋ ਕਰ ਰੂਬਰੂ ਹੁੰਦਾ ਜਦੋਂ ਆਪਾਂ ਸਤਿਗੁਰੂ ਦੇ ਸਾਹਮਣੇ ਆ ਕੇ ਕੋਈ ਅਰਦਾਸ ਕਰੀਏ ਕੋਈ ਜੋਦੜੀ ਕਰੀਏ ਉਹਨੂੰ ਕਹਿੰਦੇ ਆ ਰੂਬਰੂ ਕੱਲ ਜਾਊਂਗਾ ਚਮਕੌਰ ਸੇ ਮੈਂ ਸੁਰਖ ਰੂ ਹੋ ਕੇ ਬਾਦਸ਼ਾਹ ਜਿੰਦਣਾ ਕੱਲ ਨੂੰ ਮੈਂ ਚਮਕੌਰ ਗੜੀ ਚੋਂ ਸੁਰਖ ਰੂ ਹੋ ਕੇ ਜਾਊਂਗਾ ਕੱਲ ਨੂੰ ਮੇਰੇ ਸਿਰੋਂ ਜਿਹੜਾ ਕਰਜ਼ਾ ਮੰਥ ਦਾ ਅਮਰਤ ਦੇ ਬਦਲੇ ਮੈਂ ਸਰਬੰਸ ਲਟਾਉਣ ਦੀ ਗੱਲ ਕਰੀ ਸੀ ਕੱਲ ਨੂੰ ਮੇਰੀ ਪੂਰੀ ਹੋ ਜਾਊਗੀ ਤੇ ਐਉਂ ਇੱਕ ਉਸਤ ਰਾਤ ਦਾ ਜਿਕਰਾ ਬੰਦੇਵ ਸਿੰਘ ਜੀ ਖਿਮਾ ਕਰਿਓ ਬਸ ਆਪਾਂ ਭੋਗ ਪਾ ਰਹੇ ਹਾਂ ਮੈਂ ਤੇਰਾ ਹੂੰ ਬੱਚੇ ਵੀ ਮੇਰੇ ਤੇਰੇ ਹੈ ਮੋਲਾ ਥੇ ਤੇਰੇ ਹੀ ਹੈ ਤੇਰੇ ਰਹੇ ਤੇਰੇ ਹੀ ਦਾਤਾ ਕਹਿੰਦੇ ਗਾਲਪੁਰਖ ਮੈਂ ਦਾਸ ਹਾਂ ਤੇਰਾ ਕਿਸੇ ਨੇ ਪੁੱਛਿਆ ਕਲੰਗੀ ਧਾਤੀ ਤੁਸੀਂ ਕੌਣ ਹੋ ਕਹਿੰਦੇ ਮੈਂ ਉਹ ਗਾਲਪੁਰਖ ਕੋ ਦਾਸ ਹਾਂ ਕਹਿੰਦੇ ਫਿਰ ਆਹ ਮਹਿਕਮਾ ਕਹਿੰਦੇ ਖਾਲਸਾ ਅਕਾਲ ਪੁਰਖ ਦੀ ਫੌਜ ਮਾਰੇ ਜਿਹੜੇ ਦਾ ਫੌਜ ਆ ਅਕਾਲ ਪੁਰਖ ਦੀ ਉਹਦੇ ਹੁਕਮ ਤੇ ਚੱਲਦੀ ਆ ਮੈਂ ਉਹਦਾ ਦਾਸ ਮੈਨੂੰ ਤਾਂ ਉਹਨੇ ਆਗਿਆ ਦੇ ਰਹੀ ਸੀ ਵੀ ਇੱਦਾਂ ਲਾ 500 ਬਣਾਉਣਾ ਮੇਰੇ ਤੋਂ ਨੇ ਕਰਵਾ ਲਿਆ ਮੈਂ ਉਹਦਾ ਚੱਕਰ ਐ ਉਹਦਾ ਦਾਸ ਐ ਇਹ ਅਕਾਲ ਪੁਰਖ ਦੀ ਫੌਜ ਆ ਐਦਾਂ ਵੱਡਾ ਰੋਤਵਾ ਰੋਤਾ ਕਹਿੰਦੇ ਮੈਂ ਤੇਰਾ ਹਾਂ ਅਕਾਲ ਪੁਰਖ ਮੈਂ ਤੇਰਾ ਹੀ ਨਾ ਤੇਰੇ ਸਵਾ ਮੇਰਾ ਵੀ ਕੋਈ ਨਹੀਂ ਤੇ ਬੱਚੇ ਵੀ ਮੇਰੇ ਤੇਰੇ ਹਾਂ ਮੋਲਾ ਐ ਮੋਲਾ ਇਹ ਸਾਹਿਬ ਜਾਦੇ ਵੀ ਤੇਰੇ ਹੀ ਸੀ ਤੇਰੇ ਕਮਾਂਗੇ ਥੇ ਤੇਰੇ ਹੀ ਹਾਂ ਤੇਰੇ ਪਹਿਲਾਂ ਤੇਰੇ ਸੀ ਅਨੰਦਪੁਰ ਚ ਜਦੋਂ ਬਾਗੀਆਂ ਪਾਉਂਦੇ ਸੀ ਘੋੜਿਆਂ ਤੇ ਚੜ ਕੇ ਉਦੋਂ ਵੀ ਤੇਰੇ ਹੀ ਸੀ ਤੇ ਅੱਜ ਚਮਕੌਰ ਚ ਵੀ ਤੇਰੇ ਹੀ ਅੱਜ ਨਹੀਂ ਕਹਦਾ ਵੀ ਉਰੇ ਆਜੋ ਕਹਿੰਦੀ ਵੇ ਪਿੰਡਾ ਅੱਗੇ ਵੇ ਕੁੱਤਾ ਪਿੱਛੇ ਇੱਥੇ ਉਹ ਨਹੀਂ ਐ ਇਹ ਮਰਦਾ ਗੰਮੜੇ ਦਾ ਇਤਿਹਾਸ ਹੈ ਬਾਦਸ਼ਾਹ ਕਹਿੰਦੇ ਪਹਿਲਾਂ ਵੀ ਤੇਰੇ ਸੀ ਅੱਜ ਵੀ ਤੇਰੇ ਆ ਰਹੇਗੇ ਤੇਰੇ ਸਾਤਾ ਦੁਨੀਆ ਕਥਾ ਗਾਉਂਦੀ ਰਹੂਗੀ ਅਕਾਲ ਦਾ ਹੁਕਮ ਪੂਰਾ ਕਰਨ ਵਿੱਚ ਬੱਚੇ ਕਰਾਂ ਸ਼ਹੀਦ ਕਰਾਏ ਆ ਸੱਜਾ ਜਿਸ ਹਾਲ ਮੈਂ ਰੱਖੇ ਤੂੰ ਬੁਹੀ ਹਾਲ ਹੈ ਅੱਛਾ ਜੋ ਜਿ ਸ਼ੁਕਰ ਕਰੇ ਆਨੇਗਾ ਜਿਵੇਂ ਪਰ ਨਹੀਂ ਸ਼ਿਕਵਾ ਸੱਭ ਕਹਿੰਦੇ ਕਾਲਪੁਰਖ ਜਿਹੜੇ ਹਾਲਤ ਮੈਨੂੰ ਤੂੰ ਰੱਖੇ ਨਾ ਬਸ ਮੈਨੂੰ ਉਹ ਚੰਗਾ ਵੇ ਉਹੀ ਹਾਲ ਹੈ ਅੱਛਾ ਮਹਾਰਾਜ ਜਿਹੜੇ ਹਾਲ ਤੂੰ ਰੱਖਦਾ ਹੈ ਨਾ ਹਾਲ ਹੁੰਦਾ ਵਰਤਮਾਨ ਪ੍ਰਾਜਨ ਇਸ ਵੇਲੇ ਮੈਂ ਕਿੱਥੇ ਆ ਮੇਰੀ ਪੋਜੀਸ਼ਨ ਕੀ ਆ ਮੇਰੀ ਸਿਚੁਏਸ਼ਨ ਕੀ ਆ ਤਾਂ ਉਹਦੇ ਤੇ ਰਾਜੀ ਰਹਿਣਾ ਵੀ ਮੈਂ ਰਾਜੀ ਹਾਂ ਵਾਸ਼ ਭਲਾ ਮੇਰਾ ਇਹ ਜੀ ਕਲਗੀਧਰ ਕਹਿੰਦੇ ਜਿਹੜੇ ਹਾਲ ਤੂੰ ਰੱਖਦਾ ਹੈ ਨਾ ਤੇ ਇਹਨੂੰ ਆਸਾਂ ਦੀ ਵਾਰ ਚ ਗਿਆ ਜਿਉਂ ਭਾਵੈ ਤਿਉਂ ਰੱਖਦਾ ਹਮਸ਼ਾਹ ਨਿਭਾਵੇ ਆਏ ਹਨ ਕੋਮ ਰੋਗ ਗਾਹਣ ਆ ਦਿਨ ਸਰਾ ਹਰ ਲਾਜ ਰਖਾਏ ਹਮ ਬਾਰਕ ਤੂੰ ਗੁਰ ਪਿਤਾ ਹੈ ਦੇ ਮਤ ਸਮਝਾਏ ਜਨ ਨਾਨਕ ਦਾਸ ਹਰ ਕੰਡਿਆ ਹਰ ਪੈਜ ਰਖਾਏ ਬਸ ਅਰਦਾਸ ਹੈ ਹੋਈ ਹਾਂ ਕਿ ਆਹ ਤੇਰੀ ਬਾਣੀ ਦੇ ਬਾਵਨਾ ਇਹਦੀ ਪੈਜ ਰੱਖਣਾ ਇਹ ਦੁਨੀਆ ਤੇ ਦਿਨੋ ਦਿਨ ਚਮਕਦਾ ਹੀ ਰਹੇ ਇਹਦੀ ਪੈਜ ਰੱਖਣਾ ਤੇ ਉਹ ਜੋਦੜੀ ਕਰ ਰਹੇ ਆ ਸਾਡੇ ਦਸ਼ਮੇਸ਼ ਪਿਤਾ ਸਿੰਘ ਸਾਹਿਬ ਤੇ ਹੁਣ ਸਿੰਘਾਂ ਦਾ ਹਾਲ ਦੱਸਦੇ ਆ ਜਿਹੜੇ ਅੱਖ ਮਹੀਨਿਆਂ ਦੇ ਘੇਰੇ ਚੋਂ ਨਿਕਲੇ ਆ ਲੜਦੇ ਭੜਦੇ ਨਦੀ ਪਾਰ ਕਰਕੇ ਆਏ ਆ ਤੇ ਹੁਣ ਆਹ ਸਾਹਮਣੇ ਗੜੀ ਸਾਹਤ ਸੁੱਤੇ ਪਏ ਆਰਾਮ ਫਰਮਾਉਂਦੀਆਂ ਸਰਕਾਰਾਂ